ਸ਼ਰਾਬ ਦੇ ਠੇਕੇਦਾਰਾਂ ਵੱਲੋਂ ਸ਼ਰੇਆਮ ਉਡਾਈਆਂ ਜਾ ਰਹੀਆਂ ਹਨ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ। ਹੈਰਾਨੀਜਨਕ ਗੱਲ ਇਹ ਹੈ ਕਿ ਇਹ ਸਾਰਾ ਗੋਰਖਧੰਦਾ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਹਰਜਿੰਦਰ ਸਿੰਘ ਦੀ ਰਹਿਨੁਮਾਈ ਹੇਠ ਧੜੱਲੇ ਨਾਲ ਚਲਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਜਿੱਥੇ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਹਰ ਇੱਕ ਖਰੀਦ ਕੀਤੇ ਜਾਣ ਵਾਲੇ ਸਾਮਾਨ ਦਾ ਗ੍ਰਾਹਕ ਨੂੰ ਬਿੱਲ ਲੈਣ ਦਾ ਪੂਰਾ ਪੂਰਾ ਅਧਿਕਾਰ ਹੈ, ਉੱਥੇ ਹੀ ਗੁਰਾਇਆ ਸਰਕਲ ਦੇ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਆਮ ਲੋਕਾਂ ਦੀ ਧੜੱਲੇ ਨਾਲ ਲੁੱਟ ਕੀਤੀ ਜਾ ਰਹੀ ਹੈ, ਜਿੱਥੇ ਮੰਗਣ ਉੱਤੇ ਵੀ ਬਿੱਲ ਨਹੀਂ ਦਿੱਤਾ ਜਾਂਦਾ ਅਤੇ ਇੱਕ ਅਧੀਏ ਪਿੱਛੇ ਧੱਕੇ ਨਾਲ 125 ਰੁਪਏ ਵੱਧ ਵਸੂਲੇ ਜਾਂਦੇ ਹਨ ਅਤੇ ਇਹ ਸਭ ਕੁਝ ਐਕਸਾਈਜ਼ ਇੰਸਪੈਕਟਰ ਹਰਜਿੰਦਰ ਸਿੰਘ ਦੀ ਜਾਣਕਾਰੀ ਵਿੱਚ ਹੁੰਦੇ ਹੋਏ ਚੱਲ ਰਿਹਾ ਹੈ। ਇਸ ਸਬੰਧੀ ਜਦੋਂ ਇੰਸਪੈਕਟਰ ਹਰਜਿੰਦਰ ਸਿੰਘ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਦਿੱਤੀ ਗਈ ਅਤੇ ਨਾ ਹੀ ਠੇਕੇਦਾਰਾਂ ਖਿਲਾਫ ਕੋਈ ਕਾਰਵਾਈ ਕਰਨ ਦਾ ਕੋਈ ਤਸੱਲੀਬਖਸ਼ ਜਵਾਬ ਦਿੱਤਾ ਗਿਆ। ਇਸ ਤੋਂ ਇਹ ਸਾਫ਼ ਹੈ ਕਿ ਜਨਤਾ ਦੀ ਲੁੱਟ ਗੁਰਾਇਆਂ ਅਤੇ ਰੁੜਕਾ ਕਲਾਂ ਦੇ ਠੇਕੇਦਾਰਾਂ ਵੱਲੋਂ ਸ਼ਰੇਆਮ ਜਾਰੀ ਹੈ ਅਤੇ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਚੱਲ ਰਹੀ ਹੈ। ਗੁਰਾਇਆਂ ਤੋਂ ਅਸ਼ੋਕ ਲਾਲ ਦੀ ਵਿਸ਼ੇਸ਼ ਰਿਪੋਰਟ।
ਹੈਲੋ, ਹੈਲੋ।
ਹੈਲੋ।
ਹਾਂ, ਸੁਰੇਸ਼ ਜੀ ਬੋਲਦੇ?
ਹਾਂਜੀ, ਹਾਂਜੀ।
ਸੁਰੇਸ਼ ਜੀ, ਕੀ ਹਾਲ ਚਾਲ ਆ? ਸਰ, ਰੁੜਕੇ ਤੁਹਾਡਾ ਜਿਹੜਾ ਠੇਕਾ ਆ ਸਰ, ਇਹਦੇ ਉੱਤੇ ਨਾ ਆਪਾਂ ਅਧੀਆ ਲਿਆ ਸੀਗਾ।
ਅੱਛਾ ਜੀ।
ਹਾਂ ਸਰ, ਪਰ ਇਹਨਾਂ ਨੇ ਸਾਨੂੰ ਬਿੱਲ ਨਹੀਂ ਦਿੱਤਾ।
ਬਿੱਲ?
ਹਾਂਜੀ, ਹਾਂਜੀ।
ਬਿੱਲ ਨਹੀਂ ਦਿੰਦੇ ਸ਼ਰਾਬ ਦਾ ਨਾ।
ਨਹੀਂ ਸਰ, ਬਿੱਲ ਤਾਂ ਹੁੰਦਾ ਹੈ ਸ਼ਰਾਬ ਦਾ।
ਨਹੀਂ, ਨਹੀਂ, ਨਹੀਂ।
ਪਤਾ ਕੀ ਹੈ ਸਰ, ਸਾਡੀ ਮਜਬੂਰੀ ਹੈ, ਸਾਨੂੰ ਬਿੱਲ ਜਮ੍ਹਾਂ ਕਰਾਉਣੇ ਪੈਂਦੇ ਨਾ ਫਾਰਮ ਵਿੱਚ, ਅਸੀਂ ਫਿਰ ਉਹਨਾਂ ਤੋਂ ਪੈਸੇ ਲੈਣੇ ਹੁੰਦੇ ਤੇ।
ਚਲੋ ਆਪਾਂ ਕੱਚਾ ਬਿੱਲ ਨੂੰ ਕਹਿ ਦਿਓ, ਕੱਟ ਕੇ ਦੇ ਦਿੰਦਾ ਤੁਹਾਨੂੰ।
ਹਾਂਜੀ?
ਕੱਚਾ ਬਿੱਲ ਨੂੰ ਕੱਟ ਕੇ ਦੇ ਦਿੰਦਾ।
ਸਰ, ਕੱਚੇ ਬਿੱਲ 'ਤੇ ਨਹੀਂ ਨਾ ਗੱਲ ਬਣਨੀ ਗੱਲ ਸਰ, ਸਾਨੂੰ ਪੱਕਾ ਬਿੱਲ ਚਾਹੀਦਾ ਹੁੰਦਾ।
ਨਹੀਂ, ਪੱਕਾ ਨਹੀਂ ਹੈਗਾ ਜੀ।
ਸਰ, ਕੀ ਕਾਰਨ ਕੀ ਪੱਕੇ ਬਿੱਲ ਦਾ ਕਾਹਤੇ ਨਹੀਂ ਮਤਲਬ ਦੇ ਰਹੇ ਤੁਸੀਂ?
ਇਹ ਦਿੰਦੇ ਨਹੀਂ।
ਹਾਂਜੀ?
ਦਿੰਦੇ ਨਹੀਂ ਪਏ ਜੀ ਕਿਸੇ ਨੂੰ ਵੀ।
ਨਹੀਂ, ਪਰ ਸਰ, ਸਰਕਾਰ ਦਾ ਤਾਂ ਹੁਕਮ ਹੈ ਵੀ ਆਪਾਂ ਕੋਈ ਵੀ ਚੀਜ਼ ਹੈ ਬਿਨਾਂ ਬਿੱਲ ਤੋਂ ਵੇਚ ਨਹੀਂ ਸਕਦੇ।
ਇਹ ਸ਼ਰਾਬ ਹੈ ਨਾ ਜੀ, ਦੇ ਸਕਦੇ।
ਸਰ, ਸ਼ਰਾਬ ਤਾਂ ਹੈਗੀ ਆ, ਇਹਤੇ ਤੇ ਵੀ ਟੈਕਸ ਲੱਗਦਾ ਆ, ਸਰਕਾਰ ਕਿੱਦਾਂ ਇਹ 'ਤੇ ਵੀ ਕਹਿੰਦੀ ਵੀ ਬਿੱਲ ਦੇਵੋ। ਤੁਹਾਨੂੰ ਐਕਸਾਈਜ਼ ਡਿਪਾਰਟਮੈਂਟ ਨੇ ਮਨਾ ਕੀਤਾ ਬਿੱਲ ਦੇਣ ਤੋਂ? ਕੱਟ ਗਿਆ।